ਵਾ- ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੈਂ ਬਿਕਰਮਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰੈਸ ਸਕੱਤਰ ਮੀਆਂਵਿੰਡ ਤੋਂ। ਵੇਖੋ ਜੀ, ਕਾਫੀ ਦਿਨ ਹੋ ਗਏ ਆ ਜੋ ਕਿ ਬਾਰਿਸ਼ ਦੇ ਨਾਲ ਜੋ ਘਰਾਂ ਦੀ ਸਥਿਤੀ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਜੋ ਸੋਸ਼ਲ ਮੀਡੀਆ ਵਿੱਚ ਆ ਰਿਹਾ ਹੈ, ਜੋ ਕਿ ਫਸਲਾਂ ਪੂਰੇ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਡੁੱਬੀਆਂ ਹੋਈਆਂ ਨੇ। ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਰਾਤ ਫੋਨ ਕੀਤਾ ਗਿਆ ਸੀਗਾ ਫਲੱਡ ਕੰਟਰੋਲ ਰੂਮ ਨੂੰ। ਉਹਨਾਂ ਦੇ ਜੋ ਪ੍ਰਸ਼ਾਸਨ ਦੇ ਅਧਿਕਾਰੀ ਆ ਉਹ ਆਏ ਸੀਗੇ, ਮੌਕੇ ਉੱਪਰ ਜਾਇਜ਼ਾ ਲੈ ਗਏ ਨੇਗੇ। ਉਹਨਾਂ ਨੇ ਆਖਿਆ ਕਿ ਇਹ ਜਿਹੜਾ ਕੰਮ ਆ ਇਹ ਸਾਡਾ ਨਿਗਾਹ ਇਹ ਹੈਗਾ, ਇਹ ਡਰੇਨ ਵਿਭਾਗ ਦਾ ਵਾ।
ਹੂੰ।
ਅਸੀਂ ਉਹਨਾਂ ਨੂੰ ਆਖਿਆ ਕਿ ਚਲੋ ਡਰੇਨ ਵਿਭਾਗ ਦਾ, ਚਲੋ ਗੱਲ ਮੰਨਦੇ ਆ, ਬਟ ਜਿਹੜੇ ਆ ਛੱਪੜ ਓਵਰਫਲੋ ਹੋ ਚੁੱਕੇ ਨੇਗੇ, ਇਹ ਜੋ ਡੁੱਬ ਰਹੀ ਹੈ ਲਾਗੇ ਜੋ ਛੱਪੜ ਦੇ ਨੇੜਲੇ ਘਰ ਨੇਗੇ, ਜੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੰਧਾਂ ਢੱਠੀਆਂ ਹੋਈਆਂ ਨੇ, ਪਾਣੀ ਸਮੁੱਚੇ ਤੌਰ ਤੇ ਸਾਰਾ ਅੰਦਰ ਚਲਾ ਚੁੱਕਾ ਹੈ।
ਹੂੰ। ਬਿਲਕੁਲ।
ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਕੱਲ ਨੂੰ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਤੇ ਫਿਰ ਅਸੀਂ ਇਸ ਦਾ ਜ਼ਿੰਮੇਵਾਰ ਕੌਣ ਹੋਊਗਾ?
ਹੁਣ ਕੀ ਆਸ਼ਵਾਸਨ ਕੀ ਦਵਾ ਕੇ ਗਏ ਨੇ ਉਹ?
ਵਿਸ਼ਵਾਸ ਜੀ ਇਹ ਦਵਾ ਕੇ ਗਏ ਆ ਕਿ ਅਸੀਂ ਜੋ ਡਰੇਨ ਵਿਭਾਗ ਨੂੰ ਉਹਨਾਂ ਨੂੰ ਐਪਲੀਕੇਸ਼ਨ ਲਿਖ ਕੇ ਦਿਓ ਤੇ ਅਸੀਂ ਉਸ ਦੇ ਉੱਪਰ ਕੋਈ ਕਾਰਵਾਈ ਕਰਾਂਗੇ।
ਹੂੰ।
ਉਹਨਾਂ ਦੇ ਵਿਭਾਗ ਨੂੰ ਕਵਾਂਗੇ, ਉਹ ਆ ਕੇ ਆਪਣੀ ਜੋ ਜੰਗਲੀ ਬੂਟੀ ਹੈ ਉਸ ਦੀ ਸਫਾਈ ਕਰਨਗੇ ਅਤੇ ਜੋ ਛੱਪੜ ਦਾ ਲਾਂਘਾ ਆ ਉਸ ਨੂੰ ਸਫਾਈ ਦੇ ਨਾਲ ਨਾਲ ਪਾਣੀ ਨੂੰ ਲਾਂਘਾ ਕਰਾਂਗੇ।
ਜਿਹੜਾ ਆਸ਼ਵਾਸਨ ਦਵਾ ਕੇ ਗਏ ਨੇ, ਜੇ ਮੰਨ ਲਓ ਕਿ ਨਹੀਂ ਉਹ ਕੋਈ ਕਾਰਵਾਈ ਕਰਦੇ ਤੇ ਫਿਰ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਹੋਊਗਾ?
ਵੇਖੋ ਜੀ, ਅਸੀਂ ਥੋੜਾ ਸਮਾਂ ਵੇਟ ਕਰਾਂਗੇ ਕਿ ਇਹ ਕੀ ਕਾਰਵਾਈ ਕਰਦੇ ਆ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਜੋ ਗਰੀਬ ਵਰਗ ਦੇ ਘਰ ਨੇਗੇ, ਜੋ ਛੱਪੜ ਦੇ ਕੰਢੇ ਉੱਪਰ ਘਰ ਨੇ, ਬਿਲਕੁਲ ਤਹਿਸ ਨਹਿਸ ਹੋ ਚੁੱਕੇ ਨੇਗੇ, ਤਰੇੜਾਂ ਆ ਚੁੱਕੀਆਂ ਨੇ, ਕਈਆਂ ਦੇ ਘਰ ਵੀ ਡਿੱਗ ਗਏ ਨੇਗੇ। ਤੇ ਉਹ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਕਿ ਇੱਕ ਦੋ ਦਿਨ ਤੱਕ ਅਸੀਂ ਜੋ ਵੀ ਇਹਨਾਂ ਦੀ ਸਫਾਈ ਕਰਾਵਾਂਗੇ। ਜੇਕਰ ਇਹ ਪ੍ਰਸ਼ਾਸਨ ਸਫਾਈ ਨਹੀਂ ਕਰਦਾ, ਇਹਨਾਂ ਦੇ ਅਧਿਕਾਰੀ ਕੋਈ ਐਕਸ਼ਨ ਨਹੀਂ ਲੈਂਦੇ, ਫਿਰ ਅਸੀਂ ਜੋ ਆਪਣੇ ਮੇਨ ਰੋਡ ਨੇ ਉਹ ਜਾਮ ਕਰਾਂਗੇ, ਆਪਣੇ ਸਾਰੇ ਪਿੰਡ ਦੇ ਨਗਰ ਵਾਸੀਆਂ ਦੇ ਨਾਲ ਇਕੱਠਾ ਹੋ ਕੇ ਜੋ ਵੀ ਐਕਸ਼ਨ ਉਹ ਉਲੀਕਾਂਗੇ, ਫਿਰ ਉਹ ਅਸੀਂ ਬਾਅਦ ਵਿੱਚ ਦੱਸਾਂਗੇ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਕੋਈ ਤੁਹਾਡਾ ਜਿਹੜਾ ਵਾ ਮੁਲਾਜ਼ਮ ਕੰਮ ਨਹੀਂ ਕਰਦਾ ਤੇ ਤੁਸੀਂ ਕੋਈ ਨੰਬਰ ਜਿਹੜੇ ਦਿੱਤੇ ਹੋਏ ਉਹਨਾਂ ਤੇ ਕਾਲ ਕਿਉਂ ਨਹੀਂ ਕੀਤੀ?
ਅਸੀਂ ਜੋ ਇਹਨਾਂ ਦਾ ਫਲੱਡ ਕੰਟਰੋਲ ਰੂਮ ਹੈਗਾ ਵਾ ਉਹਨਾਂ ਦੇ ਉੱਤੇ ਕਾਲ ਕੀਤੀ ਸੀਗੀ। ਹਜੇ ਤੱਕ ਜਿਹੜਾ ਸੀਐਮ ਸਾਹਿਬ ਉਹਨਾਂ ਦਾ ਜਿਹੜਾ ਹੈਗਾ ਵਾ ਕੰਟਰੋਲ ਰੂਮ ਦਾ ਨੰਬਰ ਆ, ਉਹ ਅਸੀਂ ਉਸ ਦੇ ਉੱਪਰ ਅਜੇ ਕੋਈ ਵੀਡੀਓ ਵਾਇਰਲ ਨਹੀਂ ਕੀਤੀ।
ਅੱਛਾ।
ਉਹ ਇਸ ਕਰਕੇ ਨਹੀਂ ਕੀਤੀ ਕਿਉਂਕਿ ਸਾਨੂੰ ਵਿਸ਼ਵਾਸ ਦਵਾ ਗਏ ਇਹਨਾਂ ਦੇ ਪ੍ਰਸ਼ਾਸਨ ਦੇ ਅਧਿਕਾਰੀ। ਅਸੀਂ ਇਹਨਾਂ ਦਾ ਦੇਖਣ ਦੇ ਆ ਵੀ ਇਹ ਕੀ ਐਕਸ਼ਨ ਲੈਂਦੇ ਨੇਗੇ, ਅੱਜ ਉਹ ਵੱਧਦੀ ਹੋਈ ਪਾਣੀ ਦੀ ਮਾਤਰਾ ਵਾ ਇਸ ਨੂੰ ਘਟਾਉਣ ਦੇ ਲਈ ਇਹ ਕੀ ਉਪਰਾਲੇ ਕਰਦੇ ਨੇਗੇ। ਜੇਕਰ ਇਹਨਾਂ ਨੇ ਕੋਈ ਨਾ ਕੋਈ ਇਸ- ਅੱਜ ਜਾਂ ਕੱਲ ਦੇ ਵਿੱਚ ਵਿੱਚ ਇਹਨਾਂ ਨੇ ਕੋਈ ਕਿਸ਼ਤ ਇਸ ਦਾ ਪਾਣੀ ਦਾ ਨਿਕਾਸ ਕੀਤਾ, ਠੀਕ ਆ, ਨਹੀਂ ਤੇ ਫਿਰ ਕੋਈ ਵੱਡੇ ਐਕਸ਼ਨ ਕੀਤੇ ਜਾਣਗੇ।
ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਪਾਲ ਸਿੰਘ ਆ, ਮੈਂ ਜਵੰਦਪੁਰ ਤੋਂ ਸਰਪੰਚ ਆ ਮੌਜੂਦਾ।
ਤੁਹਾਡੇ ਪਿੰਡ ਦੇ ਵਿੱਚ ਪਾਣੀ ਜਿਹੜਾ ਵਾ ਬਹੁਤ ਹੀ ਜ਼ਿਆਦਾ ਲੋਕਾਂ ਦੇ ਘਰਾਂ ਵਿੱਚ ਜਾ ਚੁੱਕਾ, ਉਹਦੇ ਸਬੰਧ ਵਿੱਚ ਕੋਈ ਕੰਪਲੇਂਟ ਕਿਸੇ ਨੇ ਕੀਤੀ ਹੈ ਜੀ?
ਹਾਂਜੀ, ਕੰਪਲੇਂਟ ਉਹਦੇ ਵਾਸਤੇ ਡਰੇਨ ਵਿਭਾਗ ਨੂੰ ਕਾਫੀ ਦਫਾ ਕਰ ਚੁੱਕੇ ਆ ਤੇ ਜਿਹਦੇ ਸਬੰਧ ਵਿੱਚ ਅੱਜ ਡਰੇਨ ਵਿਭਾਗ ਤੋਂ ਜੇਈ ਸਾਹਿਬ ਤੇ ਉਹਨਾਂ ਦੇ ਨਾਲ ਬੀਡੀਓ ਸਾਹਿਬ, ਡੀਡੀਪੀਓ ਸਾਹਿਬ ਤੇ ਪਟਵਾਰੀ ਸਾਹਿਬ, ਤਹਿਸੀਲਦਾਰ ਮੈਡਮ ਜਿਹੜੇ ਆ ਅੱਜ ਸਾਡੇ ਕੋਲ ਪਿੰਡ ਦੇ ਵਿੱਚ ਪਹੁੰਚੇ ਆ।
ਕੀ ਭਰੋਸਾ ਦੇ ਕੇ ਗਏ ਨੇ?
ਵੇਖੋ, ਸਮੱਸਿਆ ਜਿਹੜੀ ਜ਼ਿਆਦਾ ਵਾ ਉਹ ਡਰੇਨ ਦੀ ਸਮੱਸਿਆ ਵਾ, ਪਾਣੀ ਦੀ ਨਿਕਾਸੀ ਦੀ ਸਭ ਤੋਂ ਵੱਡੀ ਸਮੱਸਿਆ। ਤੇ ਡਰੇਨ ਵਿਭਾਗ ਵੱਲੋਂ, ਤਹਿਸੀਲਦਾਰ ਮੈਡਮ ਵੱਲੋਂ ਤੇ ਬੀਡੀਓ ਸਾਹਿਬ ਵੱਲੋਂ ਜਿਹੜਾ ਵਾ ਸਾਨੂੰ ਪੂਰਾ ਵਿਸ਼ਵਾਸ ਦਿਵਾ ਕੇ ਗਏ ਆ ਕਿ ਜਿਹੜਾ ਪਾਣੀ ਦੀ ਨਿਕਾਸੀ ਜਿਹੜੀ ਆ ਵਧੀਆ ਢੰਗ ਦੇ ਨਾਲ ਤੇ ਇੱਕ ਦੋ ਦਿਨ ਦੇ ਵਿੱਚ ਜਿਹੜਾ ਇਹਦਾ ਹੱਲ ਕੱਢਿਆ ਜਾਊਗਾ।
ਆਫ ਕੈਮਰੇ ਤੋਂ ਤੁਹਾਡਾ ਕਹਿਣਾ ਸੀ ਕਿ ਜਈ ਸਾਹਿਬ ਨੇ ਜਿਹੜੇ ਹਰਮਨ ਜੀ, ਉਹਨਾਂ ਨੂੰ ਜਿਹੜਾ ਵਾ ਉਹ ਤੁਹਾਡਾ ਕਿਸੇ ਵੀ ਤੁਸੀਂ ਚਿੱਠੀਆਂ ਵੀ ਪਾ ਚੁੱਕੇ ਉਹਨਾਂ ਨੂੰ ਡਰੇਨ ਦੇ ਵਾਸਤੇ, ਪਰ ਕੋਈ ਵੀ ਤੁਹਾਨੂੰ ਰਿਸਪੌਂਸ ਨਹੀਂ ਦੇ ਰਿਹਾ, ਉਹਦੇ ਬਾਰੇ ਕੀ ਕਹਿਣਾ ਜੀ?
ਜੇਈ ਸਾਹਿਬ ਨੂੰ ਅਸੀਂ ਕਾਫੀ ਦਫਾ ਦੋ ਮਹੀਨੇ ਤੋਂ ਲਗਾਤਾਰ ਅਸੀਂ ਉਹਨਾਂ ਨਾਲ ਤਾਲਮੇਲ ਜਿਹੜਾ ਸਾਡਾ ਬਣ ਰਿਹਾ ਵਾ ਤੇ ਕੰਪਲੇਂਟ ਵੀ ਕਰ ਚੁੱਕੇ ਆ ਤੇ ਉਹ ਹਰ ਗੱਲ ਦੇ ਉੱਤੇ ਆਨਾਕਾਨੀ ਕਰ ਦਿੰਦੇ ਰਹੇ ਆ।
ਹੂੰ ਹੂੰ
ਤੇ ਇੱਕ ਵਾਰੀ ਉਹਨਾਂ ਸਾਡੇ ਕੋਲ ਮਸ਼ੀਨ ਭੇਜੀ ਸੀ ਕਿ ਜਿਹੜੀ ਕਿ ਨਹੀਂ ਚੱਲੀ, ਬਾਅਦ ਅਸੀਂ ਜੇਸੀਬੀ ਦੇ ਨਾਲ ਜਿਹੜੀ ਸਫਾਈ ਕਰਾ ਕੇ ਜਿਹੜਾ ਪਾਣੀ ਦਾ ਹੁਣ ਤੱਕ ਲਾਂਘਾ ਬਣਿਆ ਵਾ, ਜਿੰਨਾ ਕੁ ਲੰਘ ਰਿਹਾ ਪਾਣੀ ਉਹ ਜੇਸੀਬੀ ਦੇ ਨਾਲ, ਤੇ ਉਹਦੇ ਵਾਸਤੇ ਸਾਨੂੰ ਜੇਸੀਬੀ ਦੀ ਜਿਹੜੀ ਜੋ ਚਾਰਜ ਸੀਗੇ ਉਹ ਜੇਈ ਸਾਹਿਬ ਵੱਲੋਂ ਸਾਨੂੰ ਪ੍ਰੋਵਾਈਡ ਕਰਾਏ ਗਏ ਆ।
ਹੂੰ
ਤੇ ਪਰ ਜ਼ਿਆਦਾਤਰ ਲੰਮੇ ਸਮੇਂ ਤੋਂ ਜਿਹੜਾ ਵਾ ਉਹਨਾਂ ਨੂੰ ਕਹਿਣ ਦੇ ਬਾਵਜੂਦ ਹੁਣ ਸਾਡੇ ਕੋਲ ਪਹੁੰਚੇ ਆ। ਕੱਲ ਪਰਸੋਂ ਤਿੰਨ ਦਿਨ ਤੋਂ ਲਗਾਤਾਰ ਉਹਨਾਂ ਨਾਲ ਸੰਪਰਕ ਕਰ ਰਿਹਾ ਵੀ ਸਾਡੇ ਪਾਣੀ ਜਿਹੜਾ ਵਾ ਕਾਫੀ ਆ ਘਰਾਂ ਦੇ ਵਿੱਚ ਵੜਿਆ ਵਾ ਤੇ ਕੋਈ ਸਾਨੂੰ ਰਿਸਪੌਂਸ ਜਿਹੜਾ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ।
ਹੁਣ ਅੱਜ ਨਾਲ ਆਏ ਨੇ, ਕੀ ਕਹਿ ਕੇ ਗਏ ਨੇ?
ਅੱਜ ਸਾਨੂੰ ਇਹੋ ਹੀ ਵਿਸ਼ਵਾਸ ਦਵਾਇਆ ਕਿ ਤੁਸੀਂ ਜਿਹੜਾ ਵਾ ਸਾਨੂੰ ਇੱਕ ਅੱਧਾ ਦਿਨ ਸਮਾਂ ਦਿਓ, ਪੋਕਲੇਨ ਜਿਹੜੀ ਉਹ ਚੱਲਣ ਯੋਗ ਨਹੀਂ ਇੱਥੇ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ ਪੋਕਲੇਨ ਜਿਹੜੀ ਆ ਨਹੀਂ ਚੱਲ ਸਕਦੀ, ਕਿਉਂਕਿ ਜੇਸੀਬੀ ਦੇ ਨਾਲ ਜਿਹੜੀ ਸਫਾਈ ਜਿਹੜੀ ਆ ਉਹ ਨਹੀਂ ਹੋਣੀ।
ਹੂੰ
ਡਰੇਨ ਵਾ, ਡਰੇਨ ਦੀ ਚੜਾਈ ਵੀ ਕਾਫੀ ਆ ਤੇ ਡੂੰਘਾਈ ਵੀ ਕਾਫੀ ਆ। ਜਿੰਨਾ ਚਿਰ ਉਹਦਾ ਪਾਣੀ ਲਹਿ ਨਹੀਂ ਜਾਂਦਾ ਉਹਨਾਂ ਚਿਰ ਉਹ ਪਾਣੀ ਦੀ ਜਿਹੜੀ ਆ ਡਰੇਨ ਦੀ ਸਫਾਈ ਥੋੜ੍ਹੀ ਔਖੀ ਆ।
ਹਾਂ ਸਰ, ਕੀ ਨਾਮ ਤੁਹਾਡਾ ਤੇ ਕਿਹੜੇ ਮਹਿਕਮੇ ਤੋਂ ਆਏ?
ਮੈਂ ਬੀਡੀਪੀਓ ਰਜੀਵ ਕੁਮਾਰ। ਅੱਜ ਕੋਈ ਮੀਆਂ ਮਿੰਟ ਦਾ ਕੋਈ ਮਸਲਾ ਸੀ ਕਿ ਬਲੋਕੇਜ ਦਾ, ਤੇ ਉਹ ਮੌਕਾ ਦੇਖਿਆ ਅੱਜ ਤੇ ਛੱਪੜ ਦੀ ਤੇ ਠੀਕ ਹੈ ਕੰਡੀਸ਼ਨ ਆ, ਕੋਈ ਡਰੇਨਸ ਦੀ ਪ੍ਰੋਬਲਮ ਆ ਰਹੀ ਆ, ਬਲੋਕੇਜ ਹੈਗੇ ਨੇ। ਇਹ ਇਸ ਸੰਬੰਧੀ ਆਪਾਂ ਜਲਦ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਤੇ ਇਹਦਾ ਮਸ ਸਫਾਈ ਕਰਵਾ ਦਾਂਗੇ ਜੀ।
ਸਰ, ਲਾਗੇ ਤੁਹਾਡੇ ਜਵੰਦਪੁਰ ਦੇ ਸਰਪੰਚ ਖੜੇ ਨੇ, ਉਹਨਾਂ ਦੇ ਵੱਲੋਂ ਬਾਰ-ਬਾਰ ਜਿਹੜੀ ਲਿਖਤੀ ਤੌਰ ਤੇ ਦਿੱਤਾ ਗਿਆ ਪਰ ਫਿਰ ਵੀ ਕੋਈ ਐਕਸ਼ਨ ਨਹੀਂ ਹੋਇਆ ਸਰ।
ਡਰੇਨਸ ਵਿਭਾਗ ਦੇ ਨਾਲ। ਮੈਂ ਅਜੇ ਦੋ ਚਾਰ ਦਿਨ ਹੋਏ ਜੁਆਇਨ ਕੀਤਾ ਤੇ ਕੋਈ ਨਹੀਂ, ਮੈਂ ਹੁਣ ਦੇਖ ਕੇ ਜਲਦੀ ਕਰਵਾਵਾਂਗਾ ਜੀ।
ਹਾਂਜੀ, ਕੀ ਆਸ਼ਵਾਸਨ ਦਵਾਉਂਦੇ ਨੇ ਉਹਨਾਂ ਨੂੰ?
ਹਾਂਜੀ,
ਕੀ ਆਸ਼ਵਾਸਨ ਕੀ ਦਵਾਉਂਦੇ ਨੇ, ਕਿੰਨੇ ਕੁ ਟਾਈਮ ਤੱਕ ਇਹ ਵੀ ਇਹਨਾਂ ਦੀ ਜਿਹੜੀ ਰਿਪੋਰਟ ਉਹ ਵੀ ਕਾਗਜ਼ਾਂ ਦੇ ਵਿੱਚ ਦੱਬੀ ਰਹਿ ਜਾਊਗੀ ਫਾਈਲਾਂ ਦੇ ਵਿੱਚ ਕਿ ਜਾਂ ਕੋਈ ਐਕਸ਼ਨ ਕੀਤਾ ਜਾਏ?
ਨਹੀਂ ਨਹੀਂ ਨਹੀਂ, ਇਹਦੀ ਐਕਸ਼ਨ ਲਵਾਂਗੇ ਜੀ ਤੁਰੰਤ। ਇਹਦਾ ਜੋ ਸਫਾਈ ਹੈ ਜਿਹੜੀ ਉਹ ਕਰਵਾਵਾਂਗੇ ਆਪਾਂ ਐਸਡੀਐਮ ਸਾਹਿਬ ਨਾਲ ਗੱਲ ਕਰਕੇ ਡਰੇਨਸ ਵਿਭਾਗ ਦੇ ਐਸਡੀਓ ਨੂੰ, ਮਤਲਬ ਇਹਦਾ ਵੀਡੀਓ ਵਗੈਰਾ ਆਪਾਂ ਬਣਵਾ ਲਈ ਤੇ ਉਹ ਉਹਨਾਂ ਨੂੰ ਭੇਜ ਦੇਵਾਂਗੇ ਜੀ।
ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਕਿਹੜਾ ਮਹਿਕਮਾ ਜੀ?
ਮੇਰਾ ਨਾਮ ਹਰਮਨਪ੍ਰੀਤ ਸਿੰਘ ਜਈ ਹੈ ਜੀ, ਇਰੀਗੇਸ਼ਨ ਡਿਪਾਰਟਮੈਂਟ ਤੋਂ ਮੈਂ ਹੈਗਾ ਤੇ ਡਰੇਨੇਜ ਸਾਡਾ ਵਿੰਗ ਹੈ।
ਸਰ, ਮੀਆਂਵਿੰਡ ਤੇ ਜਵੰਦਪੁਰ ਦੇ ਹਾਲਾਤ ਤੁਸੀਂ ਪਾਣੀ ਦੇ ਦੇਖਣਾ ਜੋ ਕਿਵੇਂ ਦੇ ਹਾਲਾਤ ਨੇ ਦੋਵਾਂ ਪਿੰਡਾਂ?
ਦੇਖੋ ਜੀ, ਇੱਕ ਤੇ ਫਲੱਡ ਦੇ ਜ਼ਿਆਦਾ ਹੋਣ ਕਰਕੇ, ਬਾਰਿਸ਼ ਹੋਣ ਕਰਕੇ ਪਾਣੀ ਕਪੈਸਿਟੀ ਤੋਂ ਜ਼ਿਆਦਾ ਚੱਲ ਰਿਹਾ। ਜਿਵੇਂ ਛੱਪੜ ਦੇਖ ਰਹੇ ਹਾਂ ਅਸੀਂ, ਓਵਰਫਲੋ ਹੋ ਰਹੇ ਨੇ, ਉਹਦੇ ਨਾਲ ਪੈਲੀਆਂ 'ਚ ਨਿਵਾਣ ਥਾਣੀ ਪਾਣੀ ਵੀ ਘੁੰਮ ਘੁੰਮ ਆ ਰਿਹਾ।
ਤੇ ਇਸ ਕਰਕੇ ਪਾਣੀ ਤਾਂ ਜ਼ਿਆਦਾ ਦਿਖ ਰਿਹਾ ਹਨ ਆਲੇ ਦੁਆਲੇ।
ਇੱਕ ਸਰਪੰਚ ਜਵੰਦਪੁਰ ਦੇ ਵੱਲੋਂ ਤੁਹਾਡੇ ਉੱਤੇ ਐਲੀਗੇਸ਼ਨ ਲੱਗਣ ਦਾ ਕਿ ਤੁਸੀਂ ਬਾਰ-ਬਾਰ ਉਹ ਤੁਹਾਨੂੰ WhatsApp ਕਰ ਰਹੇ ਨੇ ਰਿਪੋਰਟਾਂ ਨੇ, ਤੁਸੀਂ ਕੋਈ ਵੀ ਉਹਦਾ ਰਿਸਪੌਂਸ ਨਹੀਂ ਵਾਪਸ ਦੇ ਰਹੇ।
ਨਹੀਂ, ਸਾਡਾ ਅ, ਗੱਲਬਾਤ ਤਾਂ ਸਾਡੀ ਹੁੰਦੀ ਰਹਿੰਦੀ ਹੈ ਜੀ।
ਹਾਂਜੀ।
ਇਹ ਨਹੀਂ ਵੀ ਅਸੀਂ ਗੱਲਬਾਤ ਨਹੀਂ ਕਰਦੇ। ਉਹਨਾਂ ਨਾਲ ਕੁਝ ਦਿਨ ਪਹਿਲਾਂ ਵੀ ਰਾਬਤਾ ਹੋਇਆ ਸੀ, ਅੱਗੇ ਵੀ ਅਸੀਂ ਉਹਨਾਂ ਨਾਲ ਮੌਕੇ ਦੇਖੇ ਨੇ ਇੱਕ ਦੋ ਵਾਰੀ। ਜਿਹੜੀਆਂ ਚੀਜ਼ਾਂ ਡਰੇਨ ਦੇ ਨਾਲ ਰਿਲੇਟਡ ਨੇ, ਉਹਨਾਂ ਦੇ ਹੱਲ ਵੀ ਉਹਨਾਂ ਨੂੰ ਦੱਸੇ ਨੇ ਕਿ ਕਿੱਦਾਂ ਹੋ ਸਕਦੇ ਨੇ। ਜਦੋਂ ਮਸ਼ੀਨ ਆਈ ਸੀ, ਉਦੋਂ ਵੀ ਅਸੀਂ ਇੱਥੇ ਖਲੋਤੇ ਸਾਂ। ਇਹ ਤਾਂ ਚਲੋ ਅ, ਪਤਾ ਨਹੀਂ ਕਿਸ ਤਰ੍ਹਾਂ ਦੀ ਗੱਲ ਹੈ ਵੀ ਜਵਾਬ ਨਹੀਂ ਦੇ ਰਹੇ, ਡਿਊਟੀ ਹੈ ਸਾਡੀ ਜਵਾਬ ਦੇਣਾ। ਤੇ ਇੱਥੇ ਵੀ ਅਸੀਂ ਉਹਨਾਂ ਨਾਲ ਹੀ ਸਫਾਈ ਕਰਵਾਈ ਸੀ ਜਦੋਂ ਚੇਨ ਵਾਲੀ ਮਸ਼ੀਨ ਲੈਂਤੀ ਸੀ ਤੇ ਘਰਾਂ ਦੇ ਹੁਣ ਲਾਗੇ ਹੋਣ ਕਰਕੇ ਘੁੰਮਦੀ ਨਹੀਂ ਸੀ ਉਹ, ਤੇ ਹੁਣ ਅਸੀਂ ਜੇਸੀਬੀ ਨਾਲ ਕਰਵਾਇਆ ਸੀ, ਉਹਨਾਂ ਦੀ ਸਲਾਹ ਨਾਲ ਹੀ ਕਰਵਾਇਆ ਸੀ ਜੀ।
ਪਰ ਉਹਨਾਂ ਦਾ ਸਰ ਇੱਕ ਹੋਰ ਕਹਿਣਾ ਵਾ ਕਿ ਜਦੋਂ ਆਉਂਦੀ ਜੇਸੀਬੀ ਆਈ ਜ਼ਰੂਰ ਦੋ ਵਾਰੀ, ਪਰ ਖਾਨਾ ਪੂਰਤੀ ਪੂਰ ਕੇ ਤੇ ਬਸ ਉਹ ਮੁੜ ਬਣੇ।
ਦੇਖੋ, ਜੇਸੀਬੀ ਅਸੀਂ ਲੋਕਲ ਲੈਵਲ ਤੇ ਕਿਹਾ ਸੀ ਨਾ ਕਿ ਤੁਸੀਂ ਆਪਣੇ ਬੰਦੇ ਦੀ ਵੀ ਹਾਇਰ ਕਰ ਸਕਦੇ ਜੇ, ਤੇ ਜਿਸ ਤਰ੍ਹਾਂ ਸਵਲ ਵਧੀਆ ਕੰਮ ਹੋਵੇ ਉਹ ਹੋਣਾ ਚਾਹੀਦਾ। ਇਹਨਾਂ ਖਲੋ ਕੇ ਹੀ ਕਰਵਾਇਆ ਸੀ ਕੰਮ ਉਦੋਂ।
ਹੁਣ ਤੁਸੀਂ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਵਾ ਛੱਪੜ ਦੀ ਸਫਾਈ ਜਾਂ ਡਰੇਨ ਚਾਲੂ ਕਰਵਾ ਸਕਦੇ ਹੋ?
ਦੇਖੋ, ਡਰੇਨ ਵੈਸੇ ਤਾਂ ਜਿੰਨੀ ਕਪੈਸਿਟੀ ਹੈਗੀ ਉਹ ਤੇ ਖਿੱਚ ਰਹੀ ਹੈ। ਜਿੱਥੋਂ ਜਿੱਥੋਂ ਦਿੱਕਤ ਆ ਰਹੀ ਹੈ, ਜਿਹੜੀਆਂ ਸਾਨੂੰ ਦੱਸੀਆਂ ਗਈਆਂ ਅੱਜ, ਉਹਨੂੰ ਅਸੀਂ ਦੂਰ ਕਰਨ ਦੀ ਜਲਦ ਤੋਂ ਜਲਦ ਕੋਸ਼ਿਸ਼ ਕਰਾਂਗੇ। ਜਿਵੇਂ ਹੁਣ ਆਇਆ ਮੈਂ ਤੇ ਹੁਣ ਹੀ ਮੈਂ ਰਾਬਤਾ ਕਾਇਮ ਕਰ ਰਿਹਾ ਮਸ਼ੀਨ ਵਾਲਿਆਂ ਦੇ ਨਾਲ। ਜਿੱਥੇ ਜਿੱਥੇ ਕੋਈ ਬਲੋਕੇਜ ਹੋਈ ਜਾਂ ਕਿਸੇ ਨੇ ਕੋਈ ਰਸਤਾ ਬਣਾਇਆ, ਬੰਨ ਮਾਰਿਆ ਹੋਇਆ, ਇਸ ਵਕਤ ਅਸੀਂ ਵੈਸੇ ਤਾਂ ਇੱਕ ਉਹ ਛੱਪੜ ਦੇ ਗਾੜੀਓ ਅਸੀਂ ਜਿੰਨਾ ਕੁ ਹੋ ਸਕੇ ਮਸ਼ੀਨਾਂ ਕਰਾਂਗੇ। ਚੱਲਦੇ ਪਾਣੀ 'ਚ ਹੁਣ ਦੇਖਾਂਗੇ, ਜੋ ਹੱਲ ਹੋ ਸਕੇ ਕਰਾਂਗੇ, ਪਾਣੀ ਦੀ ਨਿਕਾਸੀ ਜ਼ਰੂਰ ਕਰਾਂਗੇ ਅਸੀਂ।
ਹਾਂਜੀ ਮੈਮ, ਕੀ ਨਾਮ ਤੁਹਾਡਾ ਤੇ ਕਿਹੜੇ ਮਹਿਕਮੇ ਤੋਂ?
ਮੈਂ ਤਹਿਸੀਲਦਾਰ ਖਡੂਰ ਸਾਹਿਬ। ਮੈਂ ਅੱਜ ਇੱਥੇ ਪਿੰਡ ਜਵੰਦਪੁਰ ਤੇ ਮੀਆਂ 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 ਪਿੰਡ 'ਚ ਆਈ ਸੀ ਹਾਲਾਤ ਦੇਖਣ, ਜੋ ਜਿਹੜਾ ਹੈਗਾ ਉਹ ਡਰੇਨੇਜ ਭਰਿਆ ਹੋਇਆ, ਪਿੰਡ ਦੀ ਗਲੀ ਵੀ ਰੁਕੀ ਹੋਈ ਹੈ। ਜੇਈ ਨੂੰ ਮੌਕੇ ਤੇ ਬੁਲਾ ਕੇ ਅਸੀਂ ਜਿਹੜੀਆਂ ਲੋੜੀਂਦੀਆਂ ਹਦਾਇਤਾਂ ਸੀਗੀਆਂ ਉਹ ਦੇਤੀਆਂ ਉਹਨਾਂ ਨੂੰ ਠੀਕ ਕਰਨ ਲਈ। ਉਹ ਕਹਿੰਦੇ ਭਰੋਸਾ ਦਵਾ ਕੇ ਗਏ ਨੇ ਸਾਨੂੰ ਵੀ ਅਸੀਂ ਜਲਦੀ ਤੋਂ ਜਲਦੀ ਉਹਦਾ ਹੱਲ ਕਰਾਂਗੇ। ਬਾਕੀ ਬਰਸਾਤ ਕਰਕੇ ਜਿਨ੍ਹਾਂ ਦੇ ਕੋਠੇ ਗਿਰੇ ਨੇ, ਉਹਨਾਂ ਦਾ ਮੌਕਾ ਦੇਖਣ ਆਈ ਸੀ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਵੀ ਉਹਨਾਂ ਦਾ ਮੁਆਵਜ਼ਾ ਬਣਦਾ ਹੋਏਗਾ, ਪਟਵਾਰੀ ਸਾਹਿਬ ਵੱਲੋਂ ਐਪਲੀਕੇਸ਼ਨਾਂ ਸਾਡੇ ਕੋਲ ਆਉਣਗੀਆਂ, ਅਸੀਂ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਦਵਾਵਾਂਗੇ।
ਪਰ ਤੁਹਾਡੇ ਲਾਗੇ ਸਰਪੰਚ ਜਵੰਦਪੁਰ ਖੜੇ ਨੇ, ਇਹਨਾਂ ਦਾ ਕਹਿਣਾ ਹੈ ਕਿ ਜੇਈ ਸਾਹਿਬ ਜਿਹੜਾ ਵਾ ਸਾਡੇ ਨਾਲ ਕੋਈ ਸੰਪਰਕ ਨਹੀਂ ਕਰ ਰਿਹਾ। ਦੋ ਤਿੰਨ ਵਾਰ ਇਹਨਾਂ ਵੱਲੋਂ ਚਿੱਠੀਆਂ ਵੀ ਲਿਖ ਕੇ ਦਿੱਤੀਆਂ ਗਈਆਂ ਨੇ ਜੀ, ਕੋਈ ਅਸਰ ਨਹੀਂ ਹੋਇਆ ਜੀ।
ਜੇਈ ਸਾਹਿਬ ਨਾਲ ਮੈਂ ਗੱਲ ਕੀਤੀ ਹੈ।
ਹਾਂਜੀ।
ਜੇਈ ਸਾਹਿਬ ਕਹਿ ਰਹੇ ਸੀਗੇ ਕਿ ਕੋਈ ਕੋਰਟ ਕੇਸ ਹੈਗਾ ਏ ਜਿਹੜੇ ਕਰਕੇ ਸਾਡਾ ਕੰਮ ਰੁਕਿਆ ਹੋਇਆ, ਤੇ ਉਹ ਤਾਂ ਕੋਰਟ ਕੇਸ ਦਾ ਚਲੋ ਜੋ ਵੀ ਹੈਗਾ ਉਹਨਾਂ ਨੂੰ ਮੈਂ ਕਹਿ ਵੀ ਦਿੱਤਾ ਸੀ, ਸਰਪੰਚ ਸਾਹਿਬ ਨੂੰ ਵੀ ਕਹਿਤਾ, ਜੇਈ ਸਾਹਿਬ ਨਾਲ ਮੌਕੇ ਦੇ ਤਾਲਮੇਲ ਕਰਕੇ ਜੋ ਇਸ ਟਾਈਮ ਪੋਜੀਸ਼ਨ ਹੈ ਉਹਦਾ ਹੱਲ ਕੱਢਿਆ ਜਾਵੇ।
ਹੂੰ। ਹਾਂਜੀ।
ਕੋਰਟ ਕੇਸ ਤਾਂ ਚਲੋ ਬਾਅਦ ਦੀਆਂ ਗੱਲਾਂ ਨੇ, ਜੋ ਇਸ ਟਾਈਮ ਪੋਜੀਸ਼ਨ ਹੈਗੀ ਆ ਉਹਦਾ ਹੱਲ ਉਹ ਸਾਨੂੰ ਭਰੋਸਾ ਕਰਕੇ ਗਏ ਨੇ ਵੀ ਕਰਾਂਗੇ, ਤੇ ਸਰਪੰਚ ਸਾਹਿਬ ਨੇ ਵੀ ਕਿਹਾ ਏ ਕਿ ਤਾਲਮੇਲ ਕਰਨਗੇ ਉਹ ਉਹਨਾਂ ਦੇ ਨਾਲ।
ਹਾਂਜੀ। ਕਿਵੇਂ ਦੇ ਹਾਲਾਤ ਨੇ ਜੀ ਪਿੰਡ ਮੀਆਂ ਮਿੰਟ ਤੇ ਜਵੰਦਪੁਰ
ਅਮ, ਹਾਲਾਤ ਦੇਖੋ ਜੀ, ਉਹਦੇ ਡਰੇਨ ਦੇ ਨਾਲ ਤਾਂ ਹਾਲਾਤ ਮਾੜੇ ਨੇ।
ਮਾੜੇ ਨੇ?